ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ, ਤੇ ਆਪਾਂ ਵਧੀਆ। ਤੇ ਲੋ ਜੀ, ਮੈਂ ਭਾਂਡੇ ਮਾਂਜ ਕੇ ਹਟੀ ਹਾਂ, ਸ਼ਾਮ ਦੇ ਸ਼ਾਮ ਹੋ ਗਈ ਹੈ, ਤੇ ਹੁਣ ਭਾਂਡੇ ਭੁੰਡੇ ਕਰਕੇ ਹਟੀ ਹਾਂ। ਮੈਂ ਕਿਹਾ ਚੱਲ ਭਾਂਡੇ ਮਾਂਜ ਦਵਾਂ ਪਹਿਲਾਂ। ਦੁਪਹਿਰੇ ਆਪਾਂ ਨੇ ਬਣਾਏ ਸੀ ਦਾਲ ਚਾਵਲ, ਮੂੰਗੀ ਮਸਰੀ ਦੀ ਦਾਲ। ਸੰਜਨਾ ਦਾ ਅੱਜ ਪਤਾ ਨਹੀਂ ਕਿਆ ਦਿਲ ਕਰਿਆ ਆ, ਕਹਿੰਦੀ ਮੰਮੀ, ਕਹਿੰਦੀ ਮੈਂ ਨਾ ਇਸ ਦਾਲ ਨਾਲ ਨਾ ਅੱਜ ਕਹਿੰਦੀ ਚੌਲ ਖਾਊਂਗੀ। ਮੈਂ ਕਿਹਾ ਚੱਲ ਬਚੇ ਆ ਅੱਜ, ਅੱਗੇ ਨਾ ਕਈ ਵਾਰੀ ਜ਼ਿਆਦਾ ਬਚ ਜਾਂਦੇ ਆ। ਅੱਜ ਮੈंने ਸਿਰਫ ਇੱਕ ਗਲਾਸ ਬਣਾਇਆ। ਮੈਂ ਕਿਹਾ ਚੱਲ ਅੱਜ ਇੱਕ ਹੀ ਗਲਾਸ ਬਣਾਉਂਦੇ ਆਪਾਂ ਚਾਵਲਾਂ ਦਾ, ਤੇ ਜ਼ਿਆਦਾ ਨਹੀਂ, ਹੁਣ ਢੱਕ ਕੇ ਰੱਖ ਦਿੰਦੀ ਆ ਪਲੇਟ ਨਾਲ। ਜੇ ਸ਼ਾਮ ਨੂੰ ਕਿਸੇ ਨੇ ਰੋਟੀ ਨਾਲ ਲੈਣੇ ਹੋਣਗੇ ਥੋੜ੍ਹੇ ਜਿਹੇ ਲੈ ਲੈਣਗੇ, ਨਹੀਂ ਇਹਦੇ ਪਾਪਾ ਲੈ ਲੈਣਗੇ। ਇਹਦੇ ਪਾਪਾ ਖਾਂਦੇ ਤਾਂ ਹੈ ਨਹੀਂ ਮੂੰਗੀ ਮਸਰੀ ਦਾਲ ਬਿਲਕੁਲ ਵੀ, ਪਰ ਹੁਣ ਮੈਂ ਕਿਹਾ ਅੱਜ ਮੈंने ਬਣਾ ਲਈ ਆ, ਹੁਣ ਮੈਂ ਕਿਹਾ ਖਾ ਲੈਣਗੇ ਆਪੇ ਨਖਰਾ ਨੁਖਰਾ ਜਿਹਾ ਕਰ ਕੁਰ ਕੇ। ਐ ਹੁੰਦਾ ਵੀ ਉਹ ਫਿਰ ਹੁਣ ਬਣਾਉਣ ਨੂੰ ਹੋਰ ਬਣਾਵੇ ਵੀ ਬੰਦਾ ਰੋਜ਼ ਰੋਜ਼ ਕਿਆ ਸੱਚੀ। ਇੱਕ ਤਾਂ ਮਟਰ ਵੀ ਨਾ ਇੰਡੀਆ ਦੇ ਵਿੱਚ ਦੋ ਸੌ ਰੁਪਏ ਕਿੱਲੋ ਹੋਏ ਪਏ ਆ, ਕਿਆ ਬੰਦਾ ਮਟਰ ਵੀ ਖਾ ਲੇਗਾ, ਕਿਆ ਛੱਡੇਗਾ, ਹਨਾ? ਤੇ ਚਲੋ ਜੀ, ਹੋਰ ਮੇਰੇ ਇੰਨੇ ਦਿਨ ਹੋ ਗਏ, ਇੰਨਾ ਜੀ ਕਰ ਰਿਹਾ, ਮੈਂ ਕਿਹਾ ਮੈਂ ਮਟਰ ਪਨੀਰ ਬਣਾਵਾਂ ਐਨ ਗ੍ਰਾਈਂਡ ਕਰਕੇ ਮਿਕਸੀ ਉਹਦੇ ਵਿੱਚ, ਮਿਕਸੀ ਦੇ ਵਿੱਚ ਮਸਾਲਾ। ਜੇ ਥੋੜਾ ਖੜਮਾ ਮਸਾਲਾ ਹੁੰਦਾ ਉਹ ਨਹੀਂ ਵਧੀਆ ਲੱਗਦਾ ਹੈਗਾ, ਐਨ ਪੀਸਿਆ ਵਾ ਹੋਵੇ, ਪਤਾ ਵੀ ਨਾ ਚੱਲੇ ਵੀ ਟਮਾਟਰ ਪਿਆਜ਼ ਆਪਾਂ ਨੇ ਪਾਏ ਪਏ ਆ ਸਬਜ਼ੀ 'ਚ ਕਿ ਨਹੀਂ। ਲਸਣ ਤਾਂ ਮੈਂ ਵਰਤਦੀ ਬਹੁਤ ਘੱਟ ਆ, ਕਦੀ ਪਾਉਂਦੀ ਹਾਂ ਕਿਸੇ ਸਬਜ਼ੀ 'ਚ ਲਸਣ ਨਹੀਂ ਪਾਉਂਦੇ ਹੈਗੇ ਜੀ। ਲੋ ਜੀ, ਜੋਤ ਲਾ ਦਵਾਂ, ਸਵਾ ਛੇ ਹੋ ਗਏ ਤੇ ਹੁਣ ਬਲੌਗ ਆਪਾਂ ਨੇ ਸਟਾਰਟ ਕਰਿਆ ਬਣਾਉਣਾ। ਅੱਜ ਨਾ ਅੱਜ ਨਾ ਉੱਪਰ ਐਂਗਲ ਲਗਵਾਏ ਨੇ, ਮੈਂ ਤੁਹਾਨੂੰ ਦਿਖਾ ਕੇ ਲਿਆਉਂਦੀ ਹਾਂ। ਲਾਈਟਾਂ ਵੀ ਚੱਲ ਰਹੀਆਂ ਪੁੱਤ। ਜੈ ਸ਼੍ਰੀ ਰਾਧੇ ਕ੍ਰਿਸ਼ਨਾ, ਰਾਧੇ ਕ੍ਰਿਸ਼ਨਾ। ਆ ਕੇ ਲਾਨੀ ਆ ਜੋਤ ਭਗਵਾਨ ਜੀ। ਤੇ ਐਂਗਲ ਉੱਪਰ ਲਾਈਟਾਂ ਚੱਲ ਰਹੀਆਂ ਨਾ, ਹਾਂ ਮੈਂ ਆ ਕੇ ਲਾਨੀ ਆ ਉਹ ਭਾਂਡੇ, ਉਹ ਦਿਖਾਨੀ ਆ। ਪਹਿਲਾਂ ਉਹ ਕਰ ਲਵਾਂ, ਇੱਕ ਮਿੰਟ ਰੁਕ ਜਾਓ। ਪਾਣੀ ਨਾ ਉਹ ਵਿੱਚ ਨਾ ਅੱਜ ਨਾ ਅੰਦਰ ਹੀ ਗੇਰਤੀ ਉਹ, ਇਹ ਚੱਕ ਦੂੰਗੀ ਆਹ। ਤੇ ਸੰਜਨਾ ਆਏਗੀ ਨਾ ਫਿਰ ਕਰ ਆਏਂਗੀ। ਦੁੱਧ ਉਬਾਲਣਾ ਹੁਣ, ਦੁੱਧ ਅੱਜ ਅਕਸ਼ੇ ਲਿਆਇਆ, ਮੇਰੀ ਦੁੱਧ ਦੀ ਡਿਊਟੀ ਵੀ ਗਈ ਖਤਮ। ਤੇ ਚਲੋ ਹਾਂ, ਫਿਰ ਮੈਂ ਕਿਹਾ ਚਲੋ ਚਲੋ ਉੱਪਰ ਦਿਖਾਨੀ ਆ। ਉਹੀ ਹੈ ਨਾ ਜੀ, ਜਦ ਕੋਈ ਘਰ ਦਾ ਵੀ ਬੈਰੀ ਬਣ ਜੇ ਔਰ ਬਾਹਰ ਦਾ ਤਾਂ ਬ- ਉਹ ਤੋਂ ਪਹਿਲਾਂ ਬਣ ਜਾਂਦਾ। ਜੇ ਆਪਾਂ ਆਪਣੇ ਘਰ ਦਾ ਬੰਦਾ ਨਾ ਆਪਣਾ ਕਹਿਣਾ ਨਾ ਮੰਨਦਾ ਹੋਵੇ। ਇੰਨੀਆਂ ਲਾਈਟਾਂ ਨਾ ਲਾ ਅਕਸ਼ੇ, ਬੰਦ ਕਰ ਦੇ, ਉੱਪਰ ਦੀਆਂ ਵੀ ਸਾਰੀਆਂ ਚੱਲ ਰਹੀਆਂ। ਇੰਨੀਆਂ ਲਾਈਟਾਂ ਤਾਂ ਬਾਹਰ ਦੀ ਇੰਨੀ ਸਟਰੀਟ ਲਾਈਟ ਦਾ ਚੱਲਣਾ ਤਾਂ ਹੈਗਾ, ਬਸ ਇੱਕ ਲਾ ਦੇ, ਬਸ ਇੱਕ ਸੈਂਟਰ ਦੀ। ਹਾਂ, ਤੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ ਵੀ ਉਹ ਹੈ ਆ ਹੁਣ ਲਾ ਕੇ ਗਿਆ ਭਾਈ ਐਂਗਲ। ਆ ਦੇਖੋ ਜੀ, ਹੁਣ ਇਹਦੇ ਤੇ ਰੋਗਨ ਕਰ ਲੈਂਗੇ ਕਿਸੇ ਦਿਨ, ਡੱਬੀ ਡੁੱਬੀ ਜਿਹੀ ਲਿਆ ਕੇ, ਹਾਲੇ ਨਹੀਂ ਕੱਢਦੇ, ਥੋੜੇ ਦਿਨਾਂ ਨੂੰ ਕਰ ਲੈਂਗੇ। ਇੱਕ ਤਾਂ ਆਹ ਲਵਾਇਆ ਐਂਗਲ ਤੇ ਆ ਦੇਖਿਓ ਆਊਟ ਜਾਂ ਤਾਂ ਲੱਗ ਰਿਹਾ ਹੁਣ ਆਊਟ ਊਟ ਹੈ।
वहाँ भी लवाई है ना। गंद लग रहा है यहाँ पे।
ਫਿਰ ਹੁਣ ਕਿਆ ਕਰੇ ਬੇਟੇ? ਦੇਖੋ ਹੁਣ ਆ ਲਵਾਈਆਂ ਜੀ ਐਂਗਲ ਦੇ ਉੱਪਰ ਨਾ ਟੀ ਹੋਰ ਲਵਾਈ ਆ, ਵੈਲਡ ਕਰਕੇ ਚਲਾ ਗਿਆ ਭਾਈ ਐਦਾਂ।
ये कटवा लेने थे ना साइडों के, इतने इतने
ਕਿਹੜੇ ਹੈ? ਹਾਂ, ਕੱਟੇ ਤਾਂ ਹੁਣ ਵੀ ਜਾਣਗੇ ਤੇ ਤੇਰੇ ਪਾਪਾ ਵੀ ਕੱਟ ਸਕਦੇ ਆ ਅਕਸ਼ੇ ਆਰੀ ਨਾਲ, ਹਨਾ?
आ रही नाल।
ਉਹ ਲੋਹੇ ਕੱਟਣ ਵਾਲੀ ਆਰੀ ਹੁੰਦੀ ਆ, ਹਨਾ?
ग्राइंडर
ਹਾਂ, ਜੋ ਵੀ ਗਰੰਡਰ ਲੋਹਾ ਕੱਟਣ ਵਾਲਾ ਹਨਾ, ਇਹ ਕਟਵਾਏ ਜਾਂ ਕੱਟੇ ਜਾਣਗੇ ਦੋਨੋਂ ਪਾਸੇ ਤੇ ਫਿਰ ਇਹ ਸਿੱਧਾ ਜਾ ਨਾ ਕਿੱਥੇ ਕੱਟਿਆ ਜਾਊਗਾ ਕਿ ਕੱਟਿਆ ਜਾਊਗਾ? ਕੱਟਿਆ ਜਾਏਗਾ, ਹਾਂ।
इतना सा कट्टा जाएगा ना, जो सारे ही बढ़ गए।
ਚੱਲ ਤੇਰੇ ਪਾਪਾ ਨੂੰ ਪੁੱਛੇਂਗੇ, ਜੇ ਕੱਟਿਆ ਗਿਆ ਨਾ ਫਿਰ ਕਹਿੰਦਾ ਇਹਦੇ ਨਾਲ ਆਊਟ ਜਾਂ ਲੱਗ ਰਿਹਾ।
ये कट ही दे। अच्छा, ये इसी के ऊपर स्टैंड है।
ਹਾਂ, ਹੋਰ ਇਹਨਾਂ ਪੁਰਾਣੇ ਲਾਏ ਤੇ ਜਦੋਂ ਲਾਇਆ ਤਾਂ ਨਾ ਲੋਹਾ ਅਹ ਸਾਰਾ ਕੁਛ ਮਿਸਤਰੀਆਂ ਨੇ ਕਿਹਾ, ਬਸ ਪੁੱਛੋ ਨਾ ਜੀ, ਸਭ ਕੁਛ ਪੱਟੀ ਮੇਸੇ ਹੋਏ, ਹੋਰ ਪੁਰਾਣੇ ਲੱਗੇ ਹੋਏ ਆ। ਔਰ ਮੈਂ ਕਹੀ ਗਈ, ਮੈਂ ਕਿਹਾ ਚਾਰ ਤਾਂ ਸਾਡੇ ਘਰ ਐਂਗਲ ਲੱਗਣਗੇ, ਇਹ ਵੀ ਪੱਕੇ ਲੋਹੇ ਦੇ ਲਾਓ ਕਿਉਂਕਿ ਸਾਰੀ ਉਮਰ ਵਾਸਤੇ ਹੈ। ਇੱਥੇ ਵੀ ਲਵਾਇਆ, ਦੇਖੋ ਚਾਰੇ ਪਾਸੇ ਲਵਾਏ ਆ, ਉਹ ਉਧਰ ਵੀ ਲਾਤਾ।
ये ना मैं लग रहे हैं बल्कि
ਇਹ ਤਾਂ ਨਵੇਂ ਲੋਹੇ ਦੇ ਲਵਾਏ ਆ ਹੁਣ। ਮੈਂ ਕਿਹਾ ਵੀਰ ਜੀ ਨਵੇਂ ਲੋਹੇ ਦੇ ਲਾ ਕੇ ਜਾਇਓ, ਮੈਂ ਕਿਹਾ ਹੁਣ ਮੈਂ ਪੈਸੇ ਵੀ ਦੇਣੇ ਆ ਤੁਸੀਂ। ਮੈਂ ਕਿਹਾ, ਕਹਿੰਦਾ ਉਹ ਲਊਂਗਾ ਪੰਦਰਾਂ ਸੌ ਰੁਪਈਆ, ਪਰ ਕਹਿੰਦਾ ਵਿੱਚ ਨਾ ਉੱਪਰਲੀ ਚੀਜ਼ ਪੁਰਾਣੀ ਲਾਊਂਗਾ। ਮੈਂ ਕਿਹਾ ਤੂੰ ਪੰਜ ਸੌ ਹੋਰ ਲੈ ਲਾ ਵੀਰੇ ਵੀਰੇ, ਪਰ ਮੈਂ ਕਿਹਾ ਨਵੇਂ ਲਾ ਕੇ ਜਾਈ। ਫਿਰ ਮੈਂ ਕਿਹਾ ਮੈਨੂੰ ਵੀ ਉਹੀ ਗੱਲ ਆ ਗਈ ਜੀ, ਆ ਆ ਗਈ ਨਾ ਉਹੀ ਗੱਲ ਵੀ ਜੇ ਚੀਜ਼ ਵਧੀਆ ਲਵਾਏਂਗੇ ਤਾਂ ਉਹ ਕੋਸਟਲੀ ਪਏਗੀ, ਹਲਕੀ ਲਵਾਏਂਗੇ ਤਾਂ ਉਹ ਆ। ਆਹ ਐਂਗਲ ਤਾਂ ਪੁਰਾਣੇ ਕਿਸੇ ਤੋਂ ਪਤਾ ਨਹੀਂ ਕਿੱਥੇ ਤੇ ਸਾਰੇ ਤਾਂ ਜਰਨੇ ਖਾਏ ਪਏ ਤੇ ਤਾਂ ਰੋਗਨ ਕਰਕੇ ਨਹੀਂ ਪਤਾ ਚੱਲ ਰਿਹਾ ਹੈਗਾ।
मैंने
ਫਿਰ ਹੁਣ ਚਲੋ ਜੋ ਹੋ ਗਿਆ ਹੋ ਗਿਆ। ਹੁਣ ਇਹਦੇ ਤੇ ਵੀ ਰੋਗਨ ਦੀ ਕਿਸੇ ਦਿਨ ਡੱਬੀ ਲਿਆ ਕੇ ਨਾ ਕਰ ਲੈਂਗੇ, ਪਹਿਲਾਂ ਪ੍ਰਾਈਮਰ ਫੇਰ ਲੈਂਗੇ, ਫਿਰ ਕਦੇ ਕਰ ਲੈਂਗੇ। ਚਲੋ ਹਾਂ, ਇਹਦੇ ਨਾਲ ਵੈਲਡ ਕਰ ਗਿਆ ਭਾਈ ਇੱਥੇ ਦੋ ਜਗ੍ਹਾ ਤੇ।
प्राइमर पड़ा था फिर।
ਚੱਲ ਇਹ ਵੀ ਪੱਕਾ ਹੋ ਗਿਆ ਹਨਾ।
अच्छा है।
ਅੱਛੇ ਦੀ ਨਹੀਂ ਬੇਟੇ ਹੁੰਦੀ ਗੱਲ। ਹਾਂ, ਇਹਨੂੰ ਮਜ਼ਬੂਤ ਕਰ ਗਿਆ। ਮੇਨ ਗੱਲ ਪਤਾ ਕਿਆ ਆਂਦੀ ਆ ਵੀ ਚੱਲ ਸਾਡੀ ਚੀਜ਼ ਮਜ਼ਬੂਤ ਬਣ ਗਈ ਆ। ਹੋਰ ਸੱਚੀ ਹੁਣ ਮੈਨੂੰ ਡਬਲ ਪੈਸਾ ਖਰਚਣਾ ਪੈ ਗਿਆ, ਤੁਸੀਂ ਮੰਨੋਗੇ ਨਹੀਂ ਜੀ। ਇੱਥੇ ਨਾ ਮਿਸਤਰੀ ਹਟਿਆ, ਉੱਪਰ ਨਾ ਮਿਸਤਰੀ ਲੱਗਿਆ ਵਾ। ਮੈਂ ਮਿਸਤਰੀ ਕੋਲ ਆਈ, ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਦਾਂ ਕਰ, ਮੈਂ ਕਿਹਾ ਨਾ ਦੀਵਾਰਾਂ ਨਾ ਹੋਰ ਚੱਕ ਦੇ, ਦੋ ਦੋ ਰਦੇ ਹੋਰ ਚੱਕ ਦੇ, ਇੱਕ ਤਾਂ ਘਰ ਆਪਾਂ ਨੂੰ ਤੋਰਾ ਫੇਰੀ ਪਰਦੇਦਾਰ ਹੋ ਜੂਗੀ। ਔਰ ਮੈਨੂੰ ਨਹੀਂ ਚੰਗਾ ਲੱਗਦਾ ਹੈਗਾ। ਹੁਣ ਦੇਖੋ ਮੇਰਾ ਨਾ ਸਮਝੋ ਲੱਕ ਤੱਕ ਤਾਂ ਬਾਹਰ ਤੱਕ ਦਿਖ ਰਿਹਾ ਏ। ਪਰਦੇ ਔਰ ਮਕਾਨ ਹੋਣਾ ਹੋਵੇ ਨਾ, ਬੰਦਾ ਧੀਆਂ ਭੈਣਾਂ ਵਾਲੇ ਘਰ ਦੇ ਵਿੱਚ ਨਾ ਪਰਦਾ ਹੋਣਾ ਚਾਹੀਦਾ। ਬੇਸ਼ੱਕ ਆਪਾਂ ਆਪਣੇ ਆਪਣੇ ਕੰਨੀਓ ਆਪਾਂ ਕਿੰਨੇ ਵੀ ਲੱਖ ਚੰਗੇ ਹੋਈਏ, ਬਾਹਰ ਦੀ ਦੁਨੀਆ ਦਾ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਦੁਨੀਆ ਕਿਹੋ ਜਿਹੀ ਹੈ, ਹਨਾ? ਕੋਈ ਚੰਗਾ ਬੰਦਾ ਵੀ ਬਾਹਰ, ਖਾਲੀ ਮੈਦਾਨ ਹੈ ਇੱਥੇ, ਕੋਈ ਬੰਦਾ ਚੰਗਾ ਵੀ ਖੜਦਾ, ਕੋਈ ਮੰਦਾ ਵੀ ਖੜਦਾ। ਆਪਾਂ ਸਮਝਦਾ ਆਪਣੀ ਸਮਝਦਾਰੀ ਨਾਲ, ਆਪਾਂ ਹਰ ਇਸਤਰੀ ਆਪਣੀ ਸਮਝਦਾਰੀ ਨਾਲ ਜੀ ਜਿਉਂਦੀ ਹੈ।
ਪਰ ਉਹ ਇੰਨਾ ਢੀਠ ਦੇਖਿਆ ਮਿਸਤਰੀ, ਇੰਨਾ ਢੀਠ ਦੇਖਿਆ ਨਾ, ਮੰਨਿਆ ਨਹੀਂ ਹੈਗਾ, ਮੰਨਿਆ ਹੀ ਨਹੀਂ ਹੈਗਾ। ਕਹਿੰਦਾ ਜਿਵੇਂ ਤੇਰਾ ਸਹੁਰਾ ਕਹੂਗਾ ਮੈਂ ਤਾਂ ਉਵੇਂ ਹੀ ਕਰੂੰਗਾ। ਮੈਂ ਕਿਹਾ ਇੱਥੇ ਸਹੁਰੇ ਨੇ ਰਹਿਣਾ ਕਿ ਮੈਂ ਰਹਿਣਾ? ਸਹੁਰੇ ਨੇ ਤਾਂ ਮੈਂ ਕਿਹਾ ਕਦੇ ਆ ਕੇ ਵੀ ਨਹੀਂ ਦੇਖਣਾ ਹੈਗਾ ਮੇਰੇ ਘਰ ਦੇ ਵਿੱਚ ਵੀ ਕਿਵੇਂ ਆ ਕਿਵੇਂ ਨਹੀਂ। ਮੈਂ ਕਿਹਾ ਮੈਂ ਤੂੰ ਜਿਵੇਂ ਮੈਂ ਤੈਨੂੰ ਮੈਂ ਕਹਿ ਰਹੀ ਹਾਂ ਤੂੰ ਉੱਦਾਂ ਕਰ। ਮੰਨਿਆ ਨਹੀਂ ਹੈਗਾ। ਮੇਰਾ ਹੁਣ ਨੰਬਰ ਨਾ ਮੇਰੇ ਕੋਲ ਹੁਣ ਤੱਕ ਪਿਆ ਮਿਸਤਰੀ ਦਾ। ਮੇਰਾ ਦਿਲ ਕਰਦਾ ਕਿ ਨਾ ਉਹਨੂੰ ਹੁਣ ਕਹਾਂ ਵੀ ਅੱਜ ਤੇਰੇ ਕਾਰਨ ਮੈਨੂੰ ਦੁਬਾਰਾ ਦੋ ਹਜ਼ਾਰ ਰੁਪਇਆ ਲਾਉਣਾ ਪੈ ਗਿਆ। ਮੈਨੂੰ ਪਤਾ ਕਿ ਮੈਂ ਦੋ ਹਜ਼ਾਰ ਰੁਪਇਆ ਕਿੰਨੇ ਪਾਰਸਲ ਭੇਜ ਕੇ ਮੈਨੇ ਪਿੱਛੇ ਦੋ ਹਜ਼ਾਰ ਰੁਪਇਆ ਬਚਾਇਆ ਹੋਊਗਾ। ਤੇ ਚਲੋ ਜੀ, ਹੁਣ ਕਿਆ ਕਰੀਏ, ਪਰ ਜਦੋਂ ਮਜਬੂਰੀਆਂ ਪੈ ਜਾਂਦੀਆਂ ਨੇ। ਉਹੀ ਦੋ ਹਜ਼ਾਰ ਰੁਪਏ ਦੀ ਮੇਰੀ ਸੰਜਨਾ ਇੰਨੀ ਬਿਮਾਰ ਚੱਲ ਰਹੀ ਹੈ, ਸੰਜਨਾ ਦੀ ਮੇਰੀ ਦੀ ਇੰਨੀ ਢੂਹੀ ਦੁਖਦੀ ਹੈ, ਇੰਨੀ ਢੂਹੀ ਦੁਖਦੀ ਹੈ। ਮੈਂ ਟੈਸਟ ਕਰਵਾਉਣੇ ਆ ਕੁੜੀ ਦੇ, ਉਹ ਨਹੀਂ ਮੇਰੇ ਤੋਂ ਹੋ ਰਹੇ ਹੈਗੇ, ਟੈਸਟ ਨਹੀਂ ਕਰਵਾਏ ਜਾ ਰਹੇ ਹੈਗੇ। ਹੈਂ ਪਤਾ ਜੀ, ਇੱਕ ਗਰੀਬ ਬੰਦਾ ਨਾ ਸੌ ਕਿਤੇ ਸੋਚਦਾ ਹੈ ਨਾ ਵੀ ਅਸੀਂ ਕਿਵੇਂ ਕਰੀਏ ਕਿਵੇਂ ਨਾ ਕਰੀਏ, ਪਰ ਜਦੋਂ ਘਰ ਦੇ ਵਿੱਚ ਢੀਠ ਹੋਣ ਨਾ, ਫਿਰ ਢੀਠਾਂ ਨਾਲ ਮੱਥਾ ਲਾਣਾ ਬਹੁਤ ਔਖਾ ਹੋ ਜਾਂਦਾ। ਮੈਂ ਬਿਲਕੁਲ ਕਿ ਨਾ ਕੋਰੀ ਗੱਲ ਕਹਿੰਦੀ ਹੁੰਦੀ ਹਾਂ ਔਰ ਗੱਲ ਵੀ ਪੂਰੀ ਸੱਚੀ ਕਹਿੰਦੀ ਹੁੰਦੀ ਹਾਂ। ਫਿਰ ਕਿਸੇ ਨੂੰ ਗੋਟੇ ਕਹਿੰਦੇ ਗੋਡੇ ਲੱਗੇ ਗਿੱਟੇ ਲੱਗੇ, ਪਰ ਨਾ ਮੰਨਣਾ ਚਾਹੀਦਾ। ਹੁਣ ਮੈਨੂੰ ਅੱਜ ਮੇਰਾ ਹੁਣ ਤੱਕ ਪੂਰਾ ਦਸ ਹਜ਼ਾਰ ਰੁਪਇਆ ਖਰਚਾ ਆ ਗਿਆ, ਵਿੱਚੇ ਆ ਐਂਗਲਾਂ ਦਾ, ਵਿੱਚੇ ਟੂਟੀਆਂ ਦਾ, ਬਾਹਰ ਪੈਪ ਕਢਵਾਏ, ਟੂਟੀਆਂ ਦੁਬਾਰੇ ਲਵਾਈਆਂ। ਤੁਸੀਂ ਮੰਨੋਗੇ ਨਹੀਂ, ਸਾਹਮਣੇ ਨਾ ਵਾਸ਼ ਬੇਸ਼ਨ ਹੈ, ਤੁਹਾਨੂੰ ਸਾਰਿਆਂ ਨੂੰ ਦਿਖ ਰਿਹਾ ਹੋਊਗਾ, ਉਹ ਸਾਹਮਣੇ ਵਾਸ਼ ਬੇਸ਼ਨ ਹੈ, ਉਹ ਸਾਹਮਣੇ ਇੰਡੀਅਨ ਸ਼ੀਟ ਰੱਖੀ ਹੋਈ ਆ ਉਸ ਬਾਥਰੂਮ ਦੇ ਵਿੱਚ। ਅਸੀਂ ਚਲੋ ਸਵੇਰੇ ਤੜਕੇ ਜਦੋਂ ਵੀ ਯਾਰ ਮੈਂ ਇੰਡੀਅਨ ਸ਼ੀਟ 'ਚ ਜਾਂਦੀ ਹੁੰਦੀ ਹਾਂ ਫਰੈਸ਼ ਹੋਣ ਵਾਸਤੇ, ਅਤੇ ਉਹ ਜਿਹੜੀਆਂ ਦੋ ਟੂਟੀਆਂ ਤੁਹਾਨੂੰ ਉੱਪਰ ਫਰਸ਼ 'ਤੇ ਦਿਖ ਰਹੀਆਂ ਨੇ, ਮੈਂ ਉੱਥੇ ਹੱਥ ਧੋਂਦੀ ਹੁੰਦੀ ਹਾਂ, ਠੀਕ ਹੈ ਜੀ। ਫਰੈਸ਼ ਹੋ ਕੇ ਮੈਂ ਉੱਥੇ ਹੱਥ ਧੋਂਦੀ ਹਾਂ, ਕਿਉਂਕਿ ਉਸ ਵਾਸ਼ ਬੇਸ਼ਨ 'ਚ ਹੱਥ ਨਹੀਂ ਧੋਏ ਜਾਂਦੇ। ਜੇ ਧੋਂਦੇ ਹਾਂ ਨਾ ਹੱਥ, ਆਹ ਵੀਹ ਵਾਰ ਤਾਂ ਨਾ ਮੇਰੇ ਗੁੱਠੇ 'ਤੇ ਜ਼ਖਮ ਹੋਏ ਨੇ ਇੱਥੇ ਕਦੇ ਇੱਧਰ, ਕਿਉਂਕਿ ਉਹ ਉਹ ਇੰਨੀ ਛੋਟੀ ਟੂਟੀ ਆ, ਇੰਨੀ ਛੋਟੀ ਟੂਟੀ ਆ, ਉਹਦੇ ਵਿੱਚ ਨਾ ਮੈਂ ਕਹਿੰਦਾ ਕੋਈ ਪਾਗਲੇ ਹੱਥ ਧੋਂਦਾ ਹੋਊਗਾ, ਜਿਹੜਾ ਕੋਈ ਇਹਦੇ 'ਚ ਹੱਥ ਧੋਂਦਾ ਹੋਊਗਾ, ਮੇਰੇ ਹਿਸਾਬ ਨਾਲ ਬੇਵਕੂਫ ਬੰਦਾ। ਪੈਸੇ ਲਾਏ ਆ ਨਾ ਜੀ, ਫਰੀ ਤਾਂ ਦਿੱਤੀਆਂ ਨਹੀਂ ਹੈਗੀਆਂ, ਜਿੱਥੋਂ ਲਿਆਂਦੀਆਂ ਨੇ ਟੂਟੀਆਂ ਉਹਨੇ ਬਿਲਕੁਲ ਫਰੀ ਨਹੀਂ ਦਿੱਤੀ ਹੈਗੀ। ਦੋ ਸੌ ਦੀ ਦਿੱਤੀ ਹੋਊਗੀ, ਢਾਈ ਸੌ ਦੀ ਦਿੱਤੀ ਹੋਊਗੀ, ਕਿੰਨੇ ਦੀ ਦਿੱਤੀ ਹੋਊਗੀ ਪਤਾ ਨਹੀਂ। ਪੰਜਾਹ ਹੋਰ ਪਾ ਕੇ, ਸੌ ਹੋਰ ਪਾ ਕੇ ਮੇਰੇ ਘਰ ਦੇ ਵਿੱਚ ਸਿਰਫ ਦੋ ਵਾਸ਼ ਬੇਸ਼ਨ ਲੱਗੇ ਨੇ। ਦੋਨਾਂ ਦੇ ਵਿੱਚ ਜੇ ਅਸੀਂ ਮੁੜਮੀ, ਤੁਹਾਨੂੰ ਸਭ ਨੂੰ ਪਤਾ ਹੈ ਮੁੜਮੀ ਜੀ ਹੁੰਦੀ ਨਹੀਂ ਹੈਗੀ ਟੂਟੀ, ਜੇ ਉਹ ਉਹ ਉੱਚੀ ਹੁੰਦੀ ਹੈ, ਜੇ ਅਸੀਂ ਉਹ ਲਗਵਾ ਦਿੰਦੇ ਤਾਂ ਹੁਣ ਹੁਣ ਇਹ ਟੂਟੀਆਂ ਪਟਵਾਉਂਗੀ ਦੋਨੋਂ, ਨੀ ਇੱਕ ਨੀਚੇ ਹੈ ਵਾਸ਼ ਬੇਸ਼ਨ, ਇੱਕ ਉੱਪਰ ਹੈ, ਫਿਰ ਉਹ ਲਗਵਾਉਂਗੀ ਜੀ। ਇੰਨਾ ਮੈਨੂੰ ਹਰ ਪਾਸੇ ਤੇ ਆਪਣੇ ਘਰ ਦੇ ਵਿੱਚ ਡਬਲ ਖਰਚਾ ਪੈ ਗਿਆ, ਇੰਨਾ ਪੈ ਗਿਆ, ਤੁਸੀਂ ਮੰਨੇਗੇ ਨਹੀਂ। ਮੇਰੇ ਬਲੌਗ ਨਾ ਪੂਰੇ ਦੇਖਦਾ, ਸਕਿੱਪ ਨਹੀਂ ਕਰਦਾ ਹੈਗਾ। ਮੇਰਾ ਇੰਨਾ ਸਿਰ ਦੁਖ ਰਿਹਾ, ਮੈਂ ਕਿਹਾ ਹਾਏ ਮੈਂ ਪੈਸੇ ਕਮਾਉਂਦੀ ਹਾਂ, ਹੈਂ ਆਪਣੇ ਨਾ ਚੱਜ ਨਾਲ ਨਾ ਖਾਇਆ ਨਾ ਚੱਜ ਨਾਲ ਪਾਇਆ, ਉਮਰੇ ਨਿਕਲ ਗਈ ਹੈ। ਅਤੇ ਇੱਦਾਂ ਹੀ ਸੰਜਨਾ ਤਾਂ ਮੇਰੀ ਬਚਪਨ ਤੋਂ ਹੀ ਕਮਜ਼ੋਰ ਆ, ਕਿਉਂਕਿ ਉਹਨੂੰ ਨਾ ਸਿਰਫ ਮੈਂ ਆਪਣੀ ਫੀਡ ਦਿੱਤੀ ਆ, ਉਹਨੇ ਉੱਪਰ ਦੁੱਧ ਨਾ ਉਹਨੇ ਮਰ ਜਾਣੀ ਨੇ ਪੀਆ ਨਾ ਮੈਨੇ ਦਿਆ। ਅੰਨੀ ਰਹਿੰਦੀ ਹੁੰਦੀ ਸੀ ਮੈਂ ਕੰਮ ਦੇ ਵਿੱਚ, ਆਪਣੇ ਸਹੁਰੇ ਪਰਿਵਾਰ ਦੇ ਕੰਮ, ਘਰ ਦੇ ਕੰਮਾਂ ਦੇ ਵਿੱਚ।
ਸਾਰਾ ਦਿਨ ਮੈਨੂੰ ਨਾ ਸਾਡੇ ਪਿੰਡ 'ਚ ਨਾ, ਮੈਂ ਹੁਣ ਨਾਮ ਨਹੀਂ ਲੈਣਾ ਚਾਹੁੰਦੀ, ਨਾਮ ਵੀ ਲੈ ਲਵਾਂ ਉਹਨਾਂ ਨੇ ਕਿਹੜਾ ਮੈਨੂੰ ਕੁਛ ਕਹਿਣਾ। ਇੱਕ ਗੱਲ ਆ, ਉਹ ਆਂਟੀ ਨੇ ਮੈਨੂੰ ਕਿਹਾ ਤਾਂ, ਕਹਿੰਦੀ ਬੇਟੇ ਬੱਚੇ ਜੇ ਪਾਲਣੇ ਨੇ ਨਾ, ਬੱਚਿਆਂ ਨੂੰ ਪੂਰੀ ਤਰ੍ਹਾਂ ਟਾਈਮ ਬੱਚਿਆਂ ਨੂੰ ਦੇਈ, ਇੱਕ ਇੱਕ ਦਿਨ 'ਚ ਇੱਕ ਕੰਮ ਰਹਿ ਜਾਊਗਾ, ਦੋ ਰਹਿ ਜਾਣਗੇ, ਕੋਈ ਗੱਲ ਨਹੀਂ। ਕੰਮ ਇਨਸਾਨ ਨੇ ਨਾ ਬੁਢੇਪੇ ਤੱਕ ਕਰਨਾ, ਜਦੋਂ ਤੱਕ ਬੰਦਾ ਨਾ, ਮੈਂ ਆਪਣੀ ਗੱਲ ਨਹੀਂ ਕਰ ਰਹੀ, ਜਦੋਂ ਤੱਕ ਬੰਦਾ ਨਾ ਮੰਜੇ ਤੇ ਨਹੀਂ ਬਹਿੰਦਾ ਹੈਗਾ ਉਦੋਂ ਤੱਕ ਨਾ, ਮੈਂ ਮੈਂ ਇਕੱਲੀ ਨਹੀਂ, ਮੈਂ ਸਭ ਦੀ ਗੱਲ ਕਰਦੀ ਹਾਂ, ਜਿੱਥੇ ਸਾਡੇ ਖਾਸ ਕਰਕੇ ਪੰਜਾਬੀਆਂ ਦੀ, ਮੈਂ ਹੋਰ ਕਿਸੇ ਸਟੇਟ ਦੀ ਗੱਲ ਨਹੀਂ ਕਰਦੀ, ਖਾਸ ਕਰਕੇ ਪੰਜਾਬੀ ਅਜਿਹੇ ਨੇ ਜਦ ਤੱਕ ਉਹਨਾਂ ਦਾ ਪੂਰੀ ਅੰਦਰ ਤੇ ਨੂਚੜਦਾ ਨਹੀਂ ਨਾ ਸਰੀਰ, ਉਹ ਮੰਜੇ ਤੇ ਜਦ ਤੱਕ ਬਹਿੰਦੇ ਨਹੀਂ ਹੈਗੇ। ਮੈਂ ਸਾਰਾ ਦਿਨ ਝਾੜੂ ਪੋਚਿਆਂ 'ਚ ਪਾਗਲ ਹੋਈ ਰਹਿੰਦੀ ਤੇ ਬੱਚਿਆਂ ਦੀ ਕੇਅਰ ਬਿਲਕੁਲ ਨਹੀਂ ਕਰੀ, ਨਾ ਉਹਦਾ ਸਰੀਰ ਦੇਖਿਆ ਨਾ ਇਹਦਾ ਸਰੀਰ ਦੇਖਿਆ। ਸੰਜਨਾ ਤਾਂ ਮੇਰੀ ਸਾਰੀ ਰਾਤ ਨਹੀਂ ਸੋਈ ਹੈਗੀ। ਅੱਜ ਨਾ ਮੈਂ ਆਪਣੇ ਪੇਕੇ ਜਾਣਾ ਤਾਂ ਮੇਰੇ ਪੇਕੇ ਨਾ ਅੱਜ ਇੱਕ ਬੇਟੇ ਦਾ ਵਿਆਹ ਏ, ਤੇ ਮਤਲਬ ਕਿ ਅੱਜ ਨਾ ਉਹਦੇ ਵਿਆਹ ਦੀ ਚਿੱਠੀ ਆਈ ਹੈ, ਤੇ ਮੇਰਾ ਵੀ ਇੰਨਾ ਦਿਲ ਕਰ ਰਿਹਾ ਤੇ ਵੀ ਮੈਂ ਜਾਵਾਂ ਜਾਵਾਂ ਹਨਾ। ਕੋਈ ਪਿੰਡ ਦੀ ਕੋਈ ਧੀ ਆਂਦੇ, ਸਾਡੇ ਘਰ ਤੋਂ ਥੋੜ੍ਹੀ ਜਿਹੀ ਕੁ ਦੂਰ ਉਹਨਾਂ ਦਾ ਘਰ ਹੈ, ਤੇ ਮੇਰਾ ਇੰਨਾ ਦਿਲ ਕਰਦਾ ਵੀ ਮੈਂ ਜਾਵਾਂ, ਤੇ ਨਾਲੇ ਮੇਰੇ ਬੱਚੇ ਮੈਂ ਕਿਹਾ ਚਲੋ ਵਿਆਹ ਦੇਖ ਆਉਣਗੇ, ਪੰਜਾਬੀ ਸੱਭਿਆਚਾਰ ਵਿਆਹ ਹੁੰਦਾ। ਅੱਜ ਮੁੰਡੇ ਦੇ ਵਿਆਹ ਦੀ ਚਿੱਠੀ ਆਈ ਹੈ ਤੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਭੋਗ ਸੀਗਾ ਉਹਨਾਂ ਦੇ ਘਰ, ਤੇ ਮੈਂ ਕਿਹਾ ਚੱਲ ਮੈਂ ਵੀ ਜਾਊਂਗੀ। ਮੰਮੀ ਉਹਨਾਂ ਮੇਰੇ ਗਏ ਸੀਗੇ, ਤੇ ਮੈਂ ਕਿਹਾ ਮੈਂ ਵੀ ਜਾਊਂਗੀ। ਜੇ ਮੈਂ ਉੱਥੇ ਕੁਛ ਖਾ ਆਂਦੀ, ਉਹਨਾਂ ਨੇ ਮੇਰੇ ਹੱਥ ਤੋਂ ਥੋੜ੍ਹਾ ਖੋਣਾ ਤਾਂ ਵੀ ਤੂੰ ਕਿਉਂ ਆ ਗਈ, ਕਿਉਂ ਖਾ ਰਹੀ ਹੈ ਸਾਡੇ ਘਰ। ਸਾਡੇ ਪਿੰਡ ਦੇ ਲੋਕ ਐਵੇਂ ਦੇ ਨਹੀਂ ਹੈਗੇ, ਸਾਡੇ ਪਿੰਡ ਤਾਂ ਬਹੁਤ ਖੁੱਲ੍ਹੇ ਦਿਲ ਦੇ ਲੋਕ ਨੇ। ਤੇ ਬਾਕੀ ਫੇਰ ਮੈਂ ਗਈ ਨਹੀਂ ਹੈਗੀ, ਕਿਉਂਕਿ ਇਹਦੇ ਕਰਕੇ ਨਹੀਂ ਗਈ। ਭਾਈ ਮੈਨੂੰ ਕਹਿ ਗਿਆ, ਭਾਈ ਕਹਿੰਦਾ ਵੀ ਮੈਂ ਨਾ ਆਊਂਗਾ ਤਿੰਨ ਵਜੇ ਲੰਚ ਕਰਕੇ ਮਿਸਤਰੀ। ਮੈਂ ਕਿਹਾ ਚਲੋ ਠੀਕ ਹੈ ਵੀਰੇ। ਮੈਂ ਉਹਨੂੰ ਤਿੰਨ ਵਜੇ ਵੇਟ ਕਰਦੀ ਰਹੀ, ਤੇ ਇੱਕ ਭੈਣ ਨੇ ਨਾ ਉਹ ਮੰਗਵਾਏ ਨੇ ਡੱਬੇ ਸਟੀਲ ਦੇ, ਉਹਨਾਂ ਨੇ ਦੁਬਾਰਾ ਫੋਟੋਆਂ ਦੇਖਣੀਆਂ ਨੇ। ਮੈਂ ਕਿਹਾ ਚੱਲ ਨਾਲੇ ਮੇਰਾ ਬਲੌਗ ਬਣ ਜਾਏਗਾ, ਨਾਲੇ ਮੈਂ ਉਹ ਕਰ ਦੂੰਗੀ। ਉਹ ਨਹੀਂ ਮੇਰੇ ਤੋਂ ਜਾਇਆ ਗਿਆ ਹੈਗਾ ਉੱਥੇ, ਕਿਉਂਕਿ ਹੁਣ ਲਾ ਕੇ ਗਿਆ ਹਲੇ ਭਾਈ ਨੂੰ ਗਏ ਨੂੰ ਨਾ ਸਿਰਫ ਦਸ ਮਿੰਟ ਹੋਏ ਨੇ। ਮੈਂ ਹੁਣੇ ਹਜੇ ਮੈਂ ਗੇਟ ਬੰਦ ਕਰਕੇ ਆਈ ਹਾਂ ਨੀਚੇ ਤੋਂ, ਤੇ ਪੈਸੇ ਦੇ ਕੇ ਦੇ ਕੇ ਆਈ ਹਾਂ ਭਾਈ ਦੇ। ਤੇ ਫਿਰ ਮੈਂ ਕਿਹਾ ਚਲੋ ਵੀ ਹੁਣ ਜੋ ਕੰਮ ਅਗਲੇ ਨੇ ਤਾਂ ਮਿਹਨਤ ਕਰੀ ਆ, ਚਾਹੇ ਅੱਧਾ ਘੰਟਾ ਲਾਇਆ ਚਾਹੇ ਘੰਟਾ ਲਾਇਆ, ਅਗਲੇ ਨੇ ਤਾਂ ਆਪਣੀ ਲੇਬਰ ਵੀ ਲਾਈ ਆ। ਇੱਕ ਮੁੰਡਾ ਹੋਰ ਆਇਆ ਸੀ, ਦੋ ਬੰਦੇ ਆਏ ਸੀ, ਲਾ ਕੇ ਅਗਲੇ ਚਲੇ ਗਏ। ਤੇ ਚਲੋ ਫਿਰ ਮੈਂ ਕਿਹਾ ਚਲੋ ਕੋਈ ਨਹੀਂ। ਤੇ ਉਹੀ ਗੱਲ ਆ ਗਈ, ਉੱਥੇ ਜਾਣਾ ਸੀ, ਪੇਕੇ ਨਹੀਂ ਜਾ ਹੋਇਆ ਹੈਗਾ। ਅੱਜ ਮੇਰਾ ਇੰਨਾ ਮਨ ਸੀ, ਮੈਂ ਕਿਹਾ ਮੈਂ ਜਾ ਕੇ ਆਉਂਗੀ। ਔਰ ਕੋਈ ਐ ਨਹੀਂ ਹੈਗਾ ਵੀ ਦਿਲ ਤੋਂ ਹੀ। ਮੈਂ ਨਾ ਮੇਰੀ ਫਰੈਂਡਾਂ ਨੇ ਨਾ ਮੇਰੇ ਤੋਂ ਬੈੱਡ ਸ਼ੀਟਾਂ ਮੰਗਵਾਈਆਂ ਨੇ, ਉਹ ਬੈੱਡ ਸ਼ੀਟਾਂ ਫੜਾ ਕੇ ਆਉਣੀਆਂ ਉਹਨਾਂ ਦੀਆਂ, ਤੇ ਇੰਨੀ ਖੱਜਲ ਖੁਆਰੀ ਰਹੀ ਅੱਜ, ਸਾਰਾ ਦਿਨ ਐਵੇਂ ਨਿਕਲ ਗਿਆ। ਇੱਕ ਫਿਰ ਬਾਕੀ ਸੰਜਨਾ ਨਹੀਂ ਠੀਕ ਹੈਗੀ, ਸੰਜਨਾ ਦੀ ਬੈਕ 'ਚ ਇੰਨੀ ਪ੍ਰੋ ਪਹਿਲਾਂ ਮੇਰੇ ਹੁੰਦੀ ਰਹੀ। ਮੈਂ ਤਾਂ ਜੀ ਠੀਕ ਆ, ਮੈਂ ਐਵੇਂ ਹੀ ਕਹਾਂ, ਪਰ ਨਾ ਸਵੇਰ ਦੇ ਟਾਈਮ ਜਦੋਂ ਵੀ ਮੈਂ ਉੱਠਦੀ ਹਾਂ ਨਾ, ਫਿਰ ਮੈਂ ਉੱਠਦੀ ਤਾਂ ਮੈਂ ਬਹੁਤ ਔਖੀ ਹਾਂ, ਬੈੱਡ ਪਰ ਤੋਂ ਉਤਰਦੀ ਤਾਂ ਮੈਂ ਬਹੁਤ ਔਖੀ ਹਾਂ। ਇੱਕ ਇੱਕ ਟੱਬਰ ਦੇ ਵਿੱਚ ਰਹਿ ਕੇ ਕਹਿੰਦਾ ਸਾਰਾ ਸਰੀਰ ਕੰਮ 'ਚ ਲੇਖੇ ਜੋਖੇ ਲਾ ਕੇ ਸਰੀਰ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਅੱਜ ਮੇਰਾ ਆਪਣਾ ਘਰ ਬਣ ਗਿਆ। ਮੈਂ ਤੋਂ ਇੱਥੇ ਬਹੁਤ ਔਖਾ ਉੱਠਿਆ ਜਾਂਦਾ, ਇੱਥੇ ਕੰਮ ਵੀ ਬਹੁਤ ਔਖਾ ਮੈਂ ਕਰਦੀ ਹਾਂ। ਟੱਬਰ ਦੇ ਵਿੱਚ ਰਹਿ ਕੇ ਇੰਨਾ ਕੰਮ ਕੱਢ ਕੇ ਆਪਣੇ ਸਰੀਰ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਆ ਗਈ ਜੀ ਮੈਂ ਉੱਥੋਂ, ਠੀਕ ਹੈ ਨਾ।
ਮੈਂ ਨਾ ਸਾਰੀਆਂ ਭੈਣਾਂ ਨੂੰ ਸਲਾਹ ਦਿੰਦੀ ਹਾਂ, ਪਰਿਵਾਰ ਜੁਆਇੰਟ ਫੈਮਿਲੀ ਦੇ ਵਿੱਚ ਰਹੋ ਜੇ ਤੁਹਾਨੂੰ ਸਾਰੇ ਜਣੇ ਪਿਆਰ ਕਰਦੇ ਨੇ, ਪਰ ਕੰਮ ਦੇਖ ਕੇ ਕਰੋ। ਮੇਰੀ ਮੇਰੀ ਗੱਲ ਤਾਂ ਗੁੱਸਾ ਨਾ ਕਰਿਓ, ਮੈਨੂੰ ਲੱਖ ਲੱਖ ਲਾਹਨਤ ਦੇ ਦਿਓ, ਪਰ ਆਪਣਾ ਸਰੀਰ ਨੂੰ ਦੇਖ ਕੇ ਕੰਮ ਕਰਿਓ, ਕਿਉਂਕਿ ਇਹੀ ਸਰੀਰ ਤੋਂ ਤੁਸੀਂ ਸਾਰੀ ਜ਼ਿੰਦਗੀ ਕੰਮ ਲੈਣਾ। ਮੇਰੇ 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 ਜਿੰਨਾ ਮੈਨੇ ਪਾਗਲਪਨ ਕਰਿਆ ਨਾ, ਮੇਰੇ ਵਾਲਾ ਪਾਗਲਪਨ ਤਾਂ ਕਰਿਓ ਨਾ। ਕਿਆ ਗੋਹੇ ਸਰੀਕੇ ਪੱਥਿਆ ਮੈਨੇ, ਇੰਨਾ ਗੋਹਾ ਪੱਥਿਆ, ਇੰਨਾ ਗੋਹਾ ਪੱਥਿਆ, ਬਸ ਜੀ ਪੁੱਛੋ ਨਾ। ਹੁਣ ਤਾਂ ਮੇਰਾ ਸਿਰ ਲੱਗ ਗਿਆ ਦੁਖਣ। ਹੁਣ ਮੈਨੇ ਜਿਹੜੇ ਮੈਨੂੰ ਦੁਬਾਰਾ ਪੈਸੇ ਮੇਰੀ ਮਿਹਨਤ ਕਰਕੇ ਲਾਣੇ ਪੈ ਰਹੇ ਨੇ ਨਾ, ਇਹਦੇ 'ਚ ਇੱਕ ਨਾ ਮੈਨੂੰ ਦੁੱਖ ਲੱਗਦਾ। ਇਹਦੇ 'ਚ ਮੈਨੂੰ ਹੁੰਦਾ ਵੀ ਆਹੀ ਸਰਦੀ ਆ ਗਈ, ਮੇਰੇ ਬੱਚਿਆਂ ਦੇ ਤਨ 'ਤੇ ਮੈਂ ਕੋਈ ਚੱਜ ਦਾ ਕੱਪੜਾ ਪਾਵਾਂ, ਮੈਂ ਆਪਣੇ ਆਪਣੀ ਬੇਟੀ ਦਾ ਟੈਸਟ ਕਰਵਾਵਾਂ, ਮੇਰੀ ਬੇਟੀ ਦੀ ਬੈਕ 'ਚ ਕਿਉਂ ਪ੍ਰੋਬਲਮ ਹੈ। ਇੱਕ ਦੂਜੀ ਗੱਲ ਆ, ਮੈਂ ਸਭ ਦੇ ਬੱਚੇ ਡਬਲ ਡਬਲ ਟਿਊਸ਼ਨਾਂ ਪੜ੍ਹ ਰਹੇ ਨੇ, ਕਿ ਮੈਂ ਆਪਣੀ ਬੇਟੀ ਨੂੰ ਇੱਕ ਡਬਲ ਟਿਊਸ਼ਨ ਲਗਾਵਾਂ, ਹੈ ਨਾ। ਚਲੋ ਮੇਰੇ ਕੋਲ ਇੰਨਾ ਪੈਸਾ ਨਹੀਂ ਹੈਗਾ ਕਿ ਮੈਂ ਆਪਣੀ ਬੇਟੀ ਨੂੰ ਡਬਲ ਟਿਊਸ਼ਨ ਪੜ੍ਹਾਵਾਂ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਬੇਟੇ, ਤੂੰ ਇੱਕ ਟਿਊਸ਼ਨ ਨਾ YouTube ਤੋਂ ਪੜ੍ਹ, ਇੱਕ ਮਤਲਬ ਕਿ ਹੈ ਨਾ ਵੀ ਇੱਕ ਟਿਊਸ਼ਨ ਤੂੰ ਲਾਇਆ, ਇੱਕ ਟਿਊਸ਼ਨ ਤੂੰ YouTube ਤੋਂ ਪੜ੍ਹ ਲੈ। ਮੈਂ ਕਿਹਾ ਪੜ੍ਹਨ ਵਾਲੇ ਬੱਚੇ ਪੁੱਤ ਇੱਕ ਇੱਕ ਵੀ ਨਹੀਂ ਲਾਉਂਦੇ ਹੈਗੇ, ਉਹ YouTube 'ਤੇ ਹੀ ਪੜ੍ਹਦੇ ਨੇ। ਅਤੇ ਕਿਉਂਕਿ ਮੇਰੇ ਭੈਣਾਂ ਵੀ ਵਿਚਾਰੀਆਂ ਪੂਰੀਆਂ ਪੂਰੀਆਂ, ਇੱਕ ਮੇਰੀ ਭੈਣ ਦੀ ਬੇਟੀ ਵੀ ਟਿਊਸ਼ਨ ਪੜ੍ਹਦੀ ਹੈ, ਪਰ ਉਹ ਮੇਨ ਆ ਕੇ ਫਿਰ ਤਕਰੀਬਨ ਕਹਿੰਦੀ ਤਿੰਨ ਘੰਟੇ ਮੈਂ YouTube ਤੋਂ ਪੜ੍ਹਦੀ ਹਾਂ, ਵਿੱਚੋਂ ਬ੍ਰੇਕ ਲੈ ਲੈਂਦੀ ਹਾਂ ਦਸ ਪੰਦਰਾਂ ਮਿੰਟਾਂ ਦੀ, ਫਿਰ ਮੈਂ YouTube ਤੋਂ ਪੜ੍ਹਦੀ ਹਾਂ। ਅਤੇ ਮੈਂ ਕਿਹਾ ਬੇਟੇ ਕੋਈ ਗੱਲ ਨਹੀਂ ਹੈਗੀ, ਚਲੋ ਤੂੰ ਵੀ ਇੱਦਾਂ ਹੀ ਕਰ ਲੈ, ਕਿਉਂਕਿ ਹੁਣ ਤੇਰੇ ਪਾਪਾ ਵੀ ਚੱਲ ਇਕੱਲੇ ਜਾਣੇ ਨੇ ਕਮਾਉਣ ਵਾਲੇ ਹੈਂ। ਆਦਮੀ ਨੇ ਜੀ ਮੇਰੇ ਨੇ ਨਹੀਂ ਨਾ ਤਨ 'ਤੇ ਦੇਖਿਆ, ਨਾ ਚੱਜ ਦਾ ਖਾਇਆ, ਨਾ ਚੱਜ ਦਾ ਉਹਨੇ ਵੀ ਨਹੀਂ ਪਾਇਆ ਹੈਗਾ। ਆਪਾਂ ਵੀ ਉਹਦੀ ਵੀ ਚੱਲ ਮੈਂ ਇੱਕ ਸਿਫਤ ਤਾਂ ਹੈਗੀ ਇਹਦੇ ਪਾਪਾ ਦੀ, ਇੰਨੀ ਮਿਹਨਤ, ਇੰਨਾ ਕੰਮ ਕਰਦੇ ਨੇ, ਜੇ ਪੌਣੇ ਅੱਠ ਵਜੇ ਦੁਕਾਨ ਖੋਲ੍ਹਦੇ ਨੇ, ਝਾੜੂ ਲਾਉਂਦੇ ਆ, ਸਭ ਕੁਛ ਕਰਦੇ ਆ, ਪੌਣੇ ਅੱਠ ਵਜੇ ਹੀ ਰਾਤ ਨੂੰ ਦੁਕਾਨ ਵਧਾ ਕੇ ਆਉਂਦਾ। ਆਹ ਕੰਮ ਨਾ ਇਸ ਬੰਦੇ ਨੂੰ ਕਰਦੇ ਕਰਦੇ ਅਠਾਰਾਂ ਸਾਲ ਬੀਤ ਗਏ। ਅਠਾਰਾਂ ਸਾਲ ਦੇ ਵਿੱਚ ਕਹਿੰਦਾ ਇਹਦੇ ਪਾਪਾ ਦੇ, ਮੈਂ ਕਦੇ ਆਪਣੇ ਹਸਬੈਂਡ ਦੇ ਤੁਹਾਨੂੰ ਹੱਥ ਦਿਖਾਵਾਂ ਨਾ, ਤੁਸੀਂ ਖੁਦ ਹੈਰਾਨ ਹੋ ਜਾਓ। ਜਦੋਂ ਮੈਂ ਵਿਆਹ ਕੇ ਸੀ ਨਾ, ਇਹਦੇ ਪਾਪਾ ਦਾ ਰੰਗ ਤਾਂ ਹੈਗਾ ਸੀ ਸਾਂਵਲਾ, ਪਰ ਕਹਿੰਦਾ ਫਿਰ ਵੀ ਕਿਤੇ ਨਾ ਕਿਤੇ ਜੱਚਦੇ ਸੀ ਬਹੁਤ। ਅੱਜ ਕਹਿੰਦਾ ਮਿੱਟੀ ਦੇ ਵਿੱਚ ਪੈ ਪੈ ਕੇ, ਇੱਥੇ ਆ ਮੋਟਰ ਮਾਰਕੀਟ ਸਾਡੀ ਨਾਲ ਹੀ ਆ ਦੁਕਾਨ, ਜਿੱਥੇ ਲੱਗੇ ਵੇ ਇਹਦੇ ਪਾਪਾ, ਇਹਦੇ ਤਾਇਆ ਜੀ ਦੀ ਦੁਕਾਨ ਉੱਥੇ ਲੱਗੇ ਹੋਏ ਨੇ। ਅਤੇ ਫਿਰ ਨਾ ਆਪਣਾ ਉੱਥੇ ਮਤਲਬ ਕਿ ਮਿਹਨਤ ਕਰ ਕਰਕੇ ਉਹਨਾਂ ਦਾ ਸਰੀਰ, ਜੇ ਮੈਂ ਤੁਹਾਨੂੰ ਉਹ ਇਹਦੇ ਪਾਪਾ ਨੂੰ ਦਿਖਾਵਾਂ, ਤੁਸੀਂ ਮੰਨ ਜਾਓਗੇ ਕਿ ਇੰਨੀ ਮਿਹਨਤ ਕਰਨ ਵਾਲਾ ਬੰਦਾ, ਹੱਥ ਤਾਂ ਇਹੋ ਜਿਹੇ ਹੋਏ ਪਏ ਜਿਹੜੇ ਕਦੇ ਵੀ ਨਹੀਂ ਨਿਖਰਦੇ ਹੈਗੇ, ਇੰਨੇ ਕਾਲੇ ਹੱਥ ਰਹਿੰਦੇ ਨੇ, ਇੰਨੇ ਕਾਲੇ। ਔਰ ਜਿਹੜੇ ਮੇਰੇ ਨਹੁੰ ਨੇ ਜੀ, ਮੈਨੇ ਨਾ ਕਦੇ ਆਹ ਨਹੁੰ ਕੱਟਿਆ ਨਹੀਂ ਹੈਗਾ, ਕਦੇ ਨਹੀਂ ਮੰਨਿਆ ਨਹੁੰ ਕੱਟਣ ਦੀ ਨੌਬਤ ਆਈ ਹੈਗੀ, ਆਪਣੇ ਆਪ ਹੀ ਘਸ ਜਾਂਦਾ ਕੰਮ ਕਰਕੇ, ਕਿਉਂਕਿ ਆਦਤ ਪੈ ਗਈ ਹੁਣ ਕੰਮ ਕਰਨ ਦੀ। ਜੇ ਤਾਂ ਆ ਕੇ ਨਵੀਂ ਨਵੇਲੀਆਂ ਬੈਠਦੀਆਂ ਨੇ, ਸੱਸਾਂ ਸੱਸਾਂ ਰਾਜ ਕਰਵਾਉਂਦੀਆਂ ਨੇ, ਜਿਹੜੀਆਂ ਸੱਸਾਂ ਹੁੰਦੀਆਂ ਨੇ ਉਹ ਨੂੰਹਾਂ ਦੇ ਨਹੁੰ ਵੱਧਦੇ ਨੇ, ਹੁਣ ਸਾਡੇ ਵਰਗਿਆਂ ਦੇ ਥੋੜ੍ਹੇ ਨਹੁੰ ਵਧਣਗੇ। ਬਾਕੀ ਤਾਂ ਜੀ ਮੈਂ ਕੰਮ ਕਰਕੇ ਨਹੀਂ ਸੁਣਾ ਰਹੀ, ਗੱਲ ਹੁੰਦੀ ਹੈ ਕਦਰ ਦੀ।
ਜੇ ਕੋਈ ਕਦਰ ਪਾਵੇ ਕੰਮ ਦੀ। ਕੰਮ ਦਾ ਕਿਆ, ਕੰਮ ਤਾਂ ਮੈਂ ਹੁਣ ਦੁਬਾਰਾ ਲੱਗ ਜਾਵਾਂ ਝਾੜੂ ਪੋਚਾ ਕਰਨ, ਕੰਮ ਤਾਂ ਮੈਂ ਸਿਆਣਦੀ ਨਹੀਂ ਹੈਗੀ। ਤਾਂ ਮੇਰਾ ਘਰ ਹੈ, ਚਾਹੇ ਮੈਂ ਹਨੇਰੇ ਕਰਾਂ ਸਵੇਰੇ ਕਰਾਂ, ਕੋਈ ਗੱਲ ਨਹੀਂ ਹੈਗੀ, ਪਰ ਹੁੰਦਾ ਨਹੀਂ ਹੈਗਾ। ਮੈਂ ਇਕੱਠਿਆਂ ਦੇ ਵਿੱਚ ਨਾ ਸਰੀਰ ਦਾ ਨਾ ਪਿੰਜਰ ਨਿਕਲ ਗਿਆ, ਨੁੱਚੜ ਗਿਆ ਸਰੀਰ, ਜਿਹੜੀ ਗੱਲ ਹੈ, ਠੀਕ ਹੈ ਨਾ। ਤੇ ਬਾਕੀ ਚਲੋ ਜੀ, ਬਾਕੀ ਦਸਵੇਂ ਪਾਤਸ਼ਾਹ ਜੀ ਨੇ ਕਿਹਾ, ਇਨਸਾਨ ਉਹ ਹੁੰਦਾ ਜਿਹਦੇ ਹੱਥ ਦੇ ਵਿੱਚ, ਇਹਨਾਂ ਹੱਥਾਂ ਦੇ ਵਿੱਚ ਗੱਠਾਂ ਹੁੰਦੀਆਂ ਨੇ, ਉਹਨੂੰ ਉਹਨੂੰ ਮਿਹਨਤੀ ਕਿਹਾ ਜਾਂਦਾ। ਮੇਰੇ ਮੇਰੇ ਨਾ ਹੱਥਾਂ ਦੇ ਵਿੱਚ ਗੱਠਾਂ ਨੇ, ਕਿਉਂਕਿ ਜਿਹੜੇ ਉਹ ਮੇ ਜਿਹੜਾ ਇਨਸਾਨ ਮਿਹਨਤ ਕਰਦਾ ਹੁੰਦਾ ਨਾ, ਇਹਨਾਂ ਨਾਲ ਮੈਂ ਵਜਨ ਚੱਕ ਕੇ ਲਿਆਉਂਦੀ ਹਾਂ, ਇੰਨੀ ਇੰਨੀ ਦੂਰ ਤੱਕ ਤੁਰ ਲੈਂਦੀ ਹਾਂ, ਬੈੱਡ ਸ਼ੀਟਾਂ ਚੱਕ ਕੇ, ਭਾਂਡੇ ਚੱਕ ਕੇ, ਵੀ ਇੱਥੇ ਤੋਂ ਵੀ ਮੇਰੇ ਵੀਹ ਰੁਪਏ ਰਿਕਸ਼ਾ ਦੇ ਬਚ ਜਾਣ, ਇੱਥੇ ਤੋਂ ਵੀ ਮੇਰੇ ਵੀਹ ਰੁਪਏ ਰਿਕਸ਼ਾ ਦੇ ਬਚ ਜਾਣ। ਤੇ ਗੱਠਾਂ ਪਈਆਂ ਹੋਈਆਂ ਨੇ ਮੇਰੇ ਹੱਥ 'ਚ, ਉਹਦੇ 'ਚ ਵੀ ਨੇ, ਆਹ ਦੇਖੋ ਇੰਨੀ ਇੰਨੀਆਂ ਮੋਟੀਆਂ ਮੋਟੀਆਂ ਗੱਠਾਂ ਇਹਦੇ 'ਚ ਵੀ ਨੇ, ਇਹਦੇ 'ਚ ਵੀ ਨੇ। ਬਾਕੀ ਜਿਹੜੇ ਘਰ ਦੇ ਕੰਮ ਕਰਦੇ ਨੇ ਉਹਦੇ ਕਰਕੇ ਵੀ ਹੈਗਾ।
अच्छी बात नहीं होती करते हो।
ਨਾ ਬੇਟੇ, ਇਹ ਤਾਂ ਦਸਵੇਂ ਪਾਤਸ਼ਾਹ ਜੀ ਨੇ ਕਿਹਾ ਤਾ ਵੀ ਅੱਛਾ ਸੱਚਾ ਮਿਹਨਤੀ ਉਹ ਹੁੰਦਾ ਜਿਹਦੇ ਹੱਥ 'ਚ ਗੱਠਾਂ ਹੋਣ। ਚਲੋ ਜੀ, ਕੋਈ ਗੱਲ ਨਹੀਂ ਹੈਗੀ, ਲੇਖੇ ਜੋਖੇ ਤਾਂ ਸਰੀਰ ਹੈ, ਇਹ ਤਾਂ ਤਾਂ ਜਿੰਨਾ ਉਹ ਕਰ ਲਵੇ, ਪਰ ਉਹ ਕਦਰ ਪਾ ਲੇ ਨਾ, ਫਿਰ ਉਹ ਸਾਰਾ ਕੁਛ ਨਾ ਧੋਇਆ ਜਾਂਦਾ ਹੁੰਦਾ, ਫਿਰ ਨਹੀਂ ਨੂੰਹ ਸੁਣਾਉਂਦੀ ਹੁੰਦੀ ਕਦੇ ਵੀ। ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀਆਂ ਅੱਜ ਦੀਆਂ ਖਰੀਆਂ ਖੋਟੀਆਂ ਗੱਲਾਂ ਕਿਵੇਂ ਦੀਆਂ ਲੱਗੀਆਂ। ਬਿਲਕੁਲ ਸੱਚੀਆਂ ਹੈ, ਕੌੜੀਆਂ ਪਰ ਹੈ ਹੰਡਰਡ ਪਰਸੈਂਟ ਸੱਚੀਆਂ। ਕਿਵੇਂ ਦੇ ਲੱਗੀਆਂ? ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।